ਡੀਏਵੀ, ਉੱਥੇ ਤਾਂ 38 ਆ ਰਹੇ ਆ। ਇੱਕੋ ਮਿੰਟ, ਮਾੜਾ ਕਲੀਅਰ ਕਰ ਲਓ ਚੰਗੀ ਤਰ੍ਹਾਂ।
ਅਜੇ ਚੌਧਰੀ, ਉਹਨਾਂ ਨੇ 500 ਭੇਜਿਆ ਸੀ, ਧੰਨਵਾਦ। ਕੁਲਜੀਤ ਵਾਲੇ ਪੈਸੇ ਲੈ ਜਾਓ ਵੀਰ ਜੀ, ਕੁਲਜੀਤ ਵਾਲਾ 2000। ਕੁਲਜੀਤ ਵਾਲੇ ਪੈਸੇ ਲੈ ਜਾਓ ਵੀਰੇ ਜੀ ਸਾਡੇ ਤੋਂ, ਦਵਿੰਦਰ ਬਾਈ ਵੱਲੋਂ।
14 ਕਬੱਡੀਆਂ, 13 ਨੰਬਰ, ਅਮਰਤ ਮਾਧੋਪੁਰੀਆ ਅੱਜ ਦੇ ਮੇਲੇ ਦਾ ਬੈਸਟ ਰੇਡਰ ਮੇਰੇ ਵੀਰੋ। 16 ਟੱਚ, 6 ਜੱਫੇ। ਪ੍ਰਤਾਪ ਕੜਿਆਣਾ ਅੱਜ ਦੇ ਮੇਲੇ ਦਾ ਬੁਲਟ ਜਿੱਤ ਗਿਆ ਹੈ। ਪ੍ਰਤਾਪ ਕੜਿਆਣਾ ਤੇ ਅਮਰਤ ਮਾਧੋਪੁਰੀਆ ਮੇਰੇ ਵੀਰੋ ਬੈਸਟ ਨੇ। ਅੱਧਾ ਮਿੰਟ ਹੀ ਦਿਓ। ਫਸਟ ਜਿਹੜੀ ਟੀਮ ਹੈ, ਉਹ ਟੀਮ ਹੈ ਮੇਰੇ ਵੀਰੋ ਡੀਏਵੀ ਕਾਲਜ ਦੀ। ਸੈਕੰਡ ਜਿਹੜੀ ਟੀਮ ਹੈ ਸ਼੍ਰੋਮਣੀ ਗੁਰਦੁਆਰਾ
ਦੱਸੋ ਬਲਾਲ ਸਾਹਿਬ, ਨੰਬਰ ਕਿੰਨੇ ਕਿੰਨੇ ਜੀ? 17.5 ਨੰਬਰ ਨੇ ਗੁਰਦਾਸਪੁਰ, 18 ਨੰਬਰ ਨੇ ਗੁਰਦਾਸਪੁਰ ਦੇ ਤੇ 40.5 ਨੰਬਰ ਨੇ ਸ਼ਾਹਕੋਟ। ਅੱਜ ਦਾ ਬੈਸਟ ਰੇਡਰ ਕੁਲਵਿੰਦਰ ਜੋਹੜੇ ਵਾਲਾ, 10 ਕਬੱਡੀਆਂ, 10 ਨੰਬਰ, ਕੁਲਵਿੰਦਰ ਬੈਸਟ ਰੇਡਰ ਜੀ। ਅੱਜ ਦਾ ਬੈਸਟ ਜਾਫੀ ਯਾਦ ਕੋਟੜੀ, 8 ਟੱਚ, 5 ਜੱਫੇ, ਕੁਲਵਿੰਦਰ ਬੈਸਟ ਰੇਡਰ। ਤੇ ਧਰਮਪੁਰਾ ਦੇ ਨਾਲ ਮੇਰੀ ਬੇਨਤੀ ਹੈ, ਯਾਦ ਕੋਟੜੀ ਅੱਜ ਦਾ ਬੈਸਟ ਜਾਫੀ ਸਭ ਦਾ।